ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜੀ ਤੁਸੀਂ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਬਲੌਗ ਦੇਖਦੇ ਹੋ, ਲਾਈਕ ਕਰਦੇ ਹੋ, ਵਧੀਆ ਵਧੀਆ ਕਮੈਂਟ ਕਰਦੇ ਹੋ, ਸ਼ੇਅਰ ਕਰਦੇ ਹੋ, ਹੈ ਨਾ, ਸਾਰਿਆਂ ਕਰ ਇਸੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ, ਹੈ ਨਾ, ਆਪਣੀ ਫੈਮਿਲੀ ਦਿਨੋਂ ਦਿਨ ਪਰਮਾਤਮਾ ਕਰੇ, ਹੈ ਨਾ, ਤਰੱਕੀਆਂ ਕਰੇ, ਆਪਾਂ ਬੜੀ ਫੈਮਿਲੀ ਬਣ ਸਕੀਏ। ਬਸ ਜੀ, ਇੱਥੇ ਆਪਾਂ ਲੱਗੇ ਹਾਂ ਅੱਜ ਦੇ ਬਲੌਗ ਦੀ ਸਟਾਰਟਿੰਗ ਕਰਨ, ਕਿਉਂਕਿ ਬਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਅੱਜ ਕੰਮ ਕਾਰ ਆਪਾਂ ਸਾਰੇ ਹੋਏ ਹੋਏ ਸੀਗੇ, ਸਾਰੇ ਕੰਮ ਫਿਨਿਸ਼ ਹੋ ਗਏ ਸੀਗੇ। ਬਸ ਜੀ, ਨਹਾ ਧੋ ਕੇ ਆਉਣਾ ਸੀਗਾ ਸੈਕਿੰਡ ਟਾਈਮ ਦਾ। ਟਾਈਮ ਮੈਨੂੰ ਲੱਗਦਾ ਸ਼ਾਇਦ 10-11 ਵੱਜ ਗਏ ਸੀ, ਪੱਕਾ ਜਿਹਾ ਨਹੀਂ ਮੈਨੂੰ ਕੁਛ ਯਾਦ ਹੈਗਾ। ਬਸ ਫਤਿਹ ਨੂੰ ਹਜੇ ਇੱਕ ਦੋ ਕੁ ਛੁੱਟੀਆਂ ਹੈਗੀਆਂ ਨੇ, ਕਿਉਂਕਿ ਉਹਦਾ ਬਸ ਇੱਕ ਦੋ ਕੁ ਦਿਨ ਤੱਕ ਲੱਗ ਜੂਗਾ ਸਕੂਲ। ਆਪਾਂ ਜਦ ਨੂੰ ਕੰਮ ਕਾਰ ਫਰੀ ਕਰਕੇ ਫਰੀ ਹੋਏ, ਉਦੋਂ ਫਿਰ ਇਹ ਆਂਟੀ ਆ ਗਏ ਸੀਗੇ। ਜਿਵੇਂ ਹੁਣ ਕਈ ਪਿੰਡਾਂ ਦੇ ਵਿੱਚ, ਜਿਨ੍ਹਾਂ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਇਹ ਚੀਜ਼ ਹੈਗੀ, ਉਹਨਾਂ ਨੂੰ ਪਤਾ ਹੈ ਵੀ ਜਿਵੇਂ ਕਈ ਪਿੰਡਾਂ ਦੇ ਵਿੱਚ ਹਜੇ ਵੀ ਇੱਦਾਂ ਕੰਮ ਕਾਰ ਕਰਦੀਆਂ ਨੇ ਆਂਟੀਆਂ, ਵੀ ਜਿਵੇਂ ਮਨਿਆਰੀ ਦਾ ਸਾਰਾ ਸਮਾਨ ਵੇਚਦੇ ਨੇ ਜੀ ਉਹ। ਅਤੇ ਜਾਣੀ ਕਾਫੀ ਪਿੰਡਾਂ ਦੇ ਵਿੱਚ ਇਹ ਕੰਮ ਬੰਦ ਹੋ ਗਿਆ। ਉਰੇ ਆਪਣੇ ਹੈਗੇ ਨੇ ਕਈ ਨੇ ਆਂਟੀਆਂ ਜਿਹੜੀਆਂ ਕੰਮ ਕਰਦੀਆਂ ਨੇ ਇੱਦਾਂ ਦਾ। ਫਿਰ ਚਲੋ ਹਰ ਇੱਕ ਨੂੰ ਹੁੰਦਾ ਹੈ ਨਾ ਵੀ ਕੁਛ ਨਾ ਕੁਛ ਲਿਆ ਜਾਵੇ। ਉਹ ਵੀ ਆਏ ਸੀ, ਬਸ ਦੇਖਦੇ ਸੀਗੇ। ਅਸੀਂ ਕਿਹਾ ਵੀ ਚੱਲ, ਹੱਸਦੇ ਸੀਗੇ, ਕਹਿੰਦੇ ਨਾ ਤੂੰ ਲੈਂਦੀ ਆ, ਨਾ ਤੂੰ ਵੀ ਮੰਮੀ ਨੂੰ ਲੈਣ ਦਿੰਦੀ ਹੁੰਦੀ ਆ, ਹੈ ਨਾ। ਮੈਂ ਕਿਹਾ ਵੀ ਮੈਂ, ਕਹਿੰਦੇ ਅੱਗੇ ਹਜੇ ਇਹ ਲੈ ਲੈਂਦੀ ਹੁੰਦੀ ਸੀ ਤੇਰੀ ਮੰਮੀ ਵੀ ਮੇਰੇ ਤੋਂ ਸਮਾਨ, ਵੀ ਹੁਣ। ਮੈਂ ਕਿਹਾ ਵੀ ਆਂਟੀ, ਮੈਨੂੰ ਤਾਂ ਇਹਨਾਂ ਚੀਜ਼ਾਂ ਦਾ ਘੱਟ ਸ਼ੌਂਕ ਜਿਹਾ ਏ, ਹੈ ਨਾ। ਮੈਂ ਕਿਹਾ ਮੈਂ ਕਿਹੜਾ ਮੰਮੀ ਨੂੰ ਕਹਿੰਦੀ ਹੁੰਦੀ ਹਾਂ ਵੀ ਨਾ ਲਓ ਤੁਸੀਂ, ਵੀ ਤੁਸੀਂ ਲੈ ਲਓ, ਹੈ ਨਾ। ਅਤੇ ਐਂ ਹੱਸਦੇ ਸੀਗੇ ਸਾਰੇ ਇਕੱਠੇ ਹੋ ਕੇ। ਬਸ ਜੀ, ਫਿਰ ਚਲੋ ਇਹ ਆ ਨਾ ਵੀ ਘਰ ਆਏ ਸੀ, ਚਲੋ ਇੱਕ ਦੋ ਕੁ ਚੀਜ਼ਾਂ ਲੈ ਲੈਂਦੇ ਹਾਂ, ਹੈ ਨਾ। ਚੀਜ਼ਾਂ ਲੈ ਕੇ ਫਿਰ ਫਤਿਹ ਜਿਵੇਂ ਕੱਲ੍ਹ ਸਿਰ ਨਹਾਇਆ ਸੀਗਾ, ਨਹਾ ਕੇ ਫਿਰ ਇਹ ਜਦੇ ਸ਼ਾਮ ਨੂੰ ਚਲੇ ਗਏ ਸੀਗੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ। ਫਿਰ ਇਹ ਥੋੜ੍ਹਾ ਜਿਹਾ ਇਹਨਾਂ ਨੂੰ ਕੁਵੇਲਾ ਹੀ ਹੋ ਗਿਆ ਸੀਗਾ ਹੁਣ ਆਉਂਦਿਆਂ ਨੂੰ, ਜਿਵੇਂ ਸਿਰ ਵਾਹੁਣ ਦਾ ਕੋਈ ਟਾਈਮ ਹੈ ਨਹੀਂ ਸੀ ਉਸ ਟਾਈਮ ਤੋਂ। ਬਸ ਫਿਰ ਜਿਵੇਂ ਸ਼ਾਮ ਨੂੰ ਫਿਰ ਇਹ ਹੋ ਜਾਂਦਾ ਵੀ ਚਲੋ ਏਸੀ 'ਚ, ਮੈਂ ਕਿਹਾ ਵੀ ਚਲ ਸਵੇਰੇ, ਮੈਂ ਕਿਹਾ ਥੋੜ੍ਹੀ ਜਿਹੀ ਹਵਾ ਜਿਹੀ ਲਵਾ ਲਾ ਸਿਰ ਨੂੰ, ਵੀ ਫਿਰ ਤੇਲ ਲਗਾਉਂਦੀ ਹਾਂ। ਉਹਦੇ ਮੈਂ ਸਿਰ ਨੂੰ ਤੇਲ ਲਗਾ ਕੇ ਹਟੀ ਸੀ, ਕਿਉਂਕਿ ਜੇ ਜਦੇ ਵਾਹੁੰਦੇ ਹਾਂ ਨਾ, ਚਲੋ ਵਾਹ ਤਾਂ ਜਦੇ ਲੈਂਦੇ ਹੁੰਦੇ ਹਾਂ, ਪਰ ਇਹ ਹੁੰਦਾ ਵੀ ਮੈਂ ਕਿਹਾ ਚੱਲ ਹੁਣ ਤੂੰ 10-15 ਕੁ ਮਿੰਟ ਰੁਕ ਜਾ, ਵੀ ਮਾੜਾ ਜਿਹਾ ਤੇਲ ਸਿਰ 'ਚ ਰਚ ਜੂਗਾ, ਵੀ ਨਾਲੇ ਦੁੱਖ ਘੱਟ ਲੱਗਦਾ। ਨਹੀਂ ਫਿਰ ਇਹਦੇ ਨਾ ਗੁਲਜਾਂ ਦਾ ਤਕਲੀਫ ਇਹ ਬਹੁਤ ਮੰਨਦਾ ਏ। ਇਹਦੇ ਵਾਲ ਨਾ ਬਰੀਕ ਜ਼ਿਆਦਾ ਨੇ, ਉਹਦੇ ਕਰਕੇ। ਮੈਂ ਲੱਗੀ ਸੀ ਸਿਰ ਨੂੰ, ਮੈਂ ਲਾ ਲਾ ਕੇ ਹਟੀ ਸੀ ਸਿਰ ਨੂੰ ਕਲਰ, ਕਿਉਂਕਿ ਕੱਲ੍ਹ ਮੈਂ ਸਿਰ ਨਹਾਈ ਸੀ। ਕੱਲ੍ਹ ਫਿਰ ਮੇਰਾ ਮਨ ਜਿਹਾ ਨਹੀਂ ਬਣਿਆ ਹੈਗਾ। ਮੈਂ ਕਿਹਾ ਵੀ ਚਲ ਛੱਡ ਵੀ, ਤਾਂ ਕਰਕੇ ਫਿਰ ਮੈਂ ਕਿਹਾ ਚਲ ਅੱਜ ਦਿਨ ਠੀਕ ਹੈ, ਮੈਂ ਕਿਹਾ ਅੱਜ ਲਗਾ ਲੈਂਦੀ ਹਾਂ। ਬਸ ਫਤਿਹ ਨੂੰ ਲੱਗੀ ਸੀ ਭੁੱਖ, ਮੰਮੀ ਲੱਗੇ ਸੀ, ਜਿਹੜੇ ਕੱਪੜੇ ਸੁੱਕ ਗਏ ਸੀਗੇ ਉਹ ਲਾਹ ਲਏ ਸੀ, ਉਹਨਾਂ ਦੀ ਲੱਗੇ ਸੀ ਤੈਅ ਲਗਾਉਣ। ਬਸ ਬੈਠੇ ਨਾਲੇ ਗੱਲਾਂ ਕਰਦੇ ਸੀਗੇ, ਮੰਮੀ ਤੈਅ ਲਗਾ ਰਹੀ ਸੀ, ਮੈਂ ਚੂਰੀ ਕੁੱਟਣ ਲੱਗੀ ਹੋਈ ਸੀਗੀ। ਮੈਂ ਕਿਹਾ ਵੀ ਚੱਲ ਚੂਰੀ ਕੁੱਟਦੇ ਹਾਂ, ਨਾਲੇ ਫਿਰ ਮੇਰਾ ਆਪਦਾ ਵੀ ਮਨ, ਮੈਂ ਕਿਹਾ ਵੀ ਚੱਲ ਨਾਲੇ ਖਾਂਦੇ ਹਾਂ, ਨਾਲੇ ਫਤਿਹ ਨੂੰ ਖਵਾਉਂਦੇ ਹਾਂ, ਹੈ ਨਾ। ਵੀ ਕਈ ਵਾਰੀ ਬੱਚਿਆਂ ਦੇ ਕਰਕੇ ਚੱਲ ਆਪਦਾ ਵੀ ਕਹਿੰਦੇ ਹੁੰਦੇ ਨੇ ਬੱਚਿਆਂ ਦਾ ਪੱਜ ਮਾਂ ਦਾ ਰੱਜ ਹੋ ਜਾਂਦਾ, ਉਹ ਕਹਾਵਤ ਹੋ ਜਾਂਦੀ ਹੈ ਨਾ। ਬਸ ਉਹ ਲੱਗੇ ਸੀ, ਮੈਂ ਕਿਹਾ ਵੀ ਚੱਲ ਨਾਲੇ ਫਿਰ ਅਸੀਂ ਤਿੰਨੇ ਸੀਗੇ, ਫਤਿਹ ਦੇ ਪਾਪਾ ਆਏ ਨਹੀਂ ਸੀਗੇ, ਉਹ ਡਿਊਟੀ 'ਤੇ ਗਏ ਹੋਏ ਸੀ, ਕਿਉਂਕਿ ਜੀ ਉਹਨਾਂ ਨੂੰ ਥੋੜ੍ਹਾ ਜਿਹਾ ਨਾ ਆਉਂਦਿਆਂ ਨੂੰ ਸ਼ਾਮ ਨੂੰ ਥੋੜ੍ਹਾ ਜਿਹਾ ਟਾਈਮ ਹੋ ਜਾਂਦਾ ਨਾ। ਬਸ ਆਪਾਂ ਨਹਾ ਧੋ ਕੇ ਹੋ ਗਏ ਸੀ ਵਿਹਲੇ। ਹੁਣ ਮੈਂ ਲੱਗੀ ਸੀ ਮਿਕਸ ਫਰੂਟ ਕਟਿੰਗ ਕਰਕੇ ਹਟੀ ਸੀਗੀ। ਫਤਿਹ ਨੂੰ ਵੀ ਕਹਿੰਦੀ ਸੀ, ਮੈਂ ਕਿਹਾ ਫਤਿਹ ਤੂੰ ਖਾ ਲਾ। ਫਤਿਹ ਦਾ ਸਿਰ ਵਾਹਤਾ ਸੀਗਾ ਜੀ ਆਪਾਂ, ਬਸ ਫਤਿਹ ਦਾ ਸਿਰ ਵਾਹ ਕੇ ਮੈਂ ਆਪਦਾ ਸਿਰ ਦੇ ਵਿੱਚ ਜੀ ਪਾਣੀ ਕੱਢ ਲਿਆ ਸੀਗਾ, ਕਿਉਂਕਿ ਮੈਂ ਤੁਹਾਨੂੰ ਜਿਵੇਂ ਦੱਸਿਆ ਨਾ ਵੀ ਮੈਂ ਕਲਰ ਲਾਇਆ ਹੋਇਆ ਸੀਗਾ। ਅਤੇ ਹੁਣ ਮੇਰੇ ਕੋਲ ਹਜੇ ਮੈਂ ਫਰੀ ਹੋ ਸੀਗੀ, ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚੱਲ ਮੈਂ ਨਾਲੇ ਬਾਲ ਸੁਕਾਉਂਦੀ ਹਾਂ ਬੈਠੀ, ਵੀ ਥੋੜ੍ਹੀ ਜਿਹੀ ਹਵਾ ਲੱਗ ਜੂਗੀ ਪੱਖੇ ਥੱਲੇ, ਥੋੜ੍ਹਾ ਜਿਹਾ ਸੌਖੇ ਨੇ ਜੀ। ਜੇ ਆਪਾਂ ਨਾ ਵੀ ਵਾਲ ਮਤਲਬ ਖੁੱਲ੍ਹੇ ਛੱਡ ਕੇ ਕੋਈ ਕੰਮ ਕਾਰ ਲੱਗ ਜਾਂਦੇ ਜੀ, ਮੇਰੇ ਤੋਂ ਤਾਂ ਪਤਾ ਨਹੀਂ ਆਪਦੀ ਆਪਦੀ ਚਲੋ ਆਦਤ ਬਣੀ ਹੁੰਦੀ ਹੈ। ਜਿਵੇਂ ਹੁਣ ਬਹੁਤ ਲੋਕਾਂ ਨੂੰ ਇਹ ਆਦਤ ਹੁੰਦੀ ਹੈ ਨਾ ਵੀ ਪੋਨੀ ਕਰਕੇ ਰੱਖਦਾ ਅਗਲਾ, ਜਾਂ ਕਈ ਖੁੱਲ੍ਹੇ ਰੱਖਦੇ ਨੇ, ਹੈ ਨਾ, ਵੀ ਉਹਨਾਂ ਦੇ ਪਤਾ ਨਹੀਂ ਤਾਂ ਜਾਣੀ ਇਹ ਆ ਵੀ ਜਿਵੇਂ ਹੁਣ ਆਪਾਂ ਏਸੀ 'ਚ ਰਹਿੰਦੇ ਹਾਂ, ਹੈ ਨਾ, ਜਾਂ ਉੱਦਾਂ ਤਾਂ ਚਲੋ ਨਹੀਂ ਫੀਲ ਹੁੰਦਾ ਹੈਗਾ, ਪਰ ਜਿਵੇਂ ਆਪਾਂ ਹੈ ਨਾ ਕੰਮ ਕਾਰ ਕਰਨੇ ਨੇ, ਫਿਰ ਉਹ ਚੀਜ਼ ਦਾ ਫਿਰ ਥੋੜ੍ਹਾ ਜਿਹਾ ਔਖਾ ਲੱਗਦਾ, ਕਾਣਤ ਜਿਹੀ ਆਉਂਦੀ ਆਪਦੇ ਆਪ ਨੂੰ, ਹੈ ਨਾ, ਵੀ ਪਤਾ ਨਹੀਂ ਮੈਂ ਛੱਡਦੀ ਨਹੀਂ ਹੈਗੀ ਖੁੱਲ੍ਹੇ ਵੀ, ਤਾਂ ਕਰਕੇ ਇਹ ਆਦਤ ਹੋ ਵੀ ਆਪਦੀ ਆਦਤ ਜਿਹੀ ਬਣ ਗਈ। ਮੈਨੂੰ ਇਹ ਹੁੰਦਾ ਵੀ ਜਾਂ ਗੁੱਤ ਕਰੀ ਹੋਈ ਜਾਂ ਫਿਰ ਹੋਊਗਾ ਵੀ ਬਸ ਜੂੜਾ ਕੀਤਾ ਹੋਇਆ, ਕਿਉਂਕਿ ਪੋਨੀ ਪੁੰਨੀ ਜੀ ਆਪਾਂ ਮੈਂ ਥੋੜ੍ਹੀ ਜਿਹੀ ਘੱਟ ਕੀਤੀ। ਪਹਿਲਾਂ ਮੈਂ ਕਟਿੰਗ ਕਰਾ ਕੇ ਰੱਖੇ ਨੇ ਕਾਫੀ ਦੇਰ, ਉਦੋਂ ਹਜੇ ਕਰ ਲੈਂਦੀ ਸੀਗੀ, ਪਰ ਮੇਰੇ ਥੋੜ੍ਹੇ ਜਿਹੇ ਨਾ ਵਾਲ ਹੈਵੀ ਜ਼ਿਆਦਾ ਨੇ, ਉਹਦੇ ਕਰਕੇ ਫਿਰ ਔਖਾ ਲੱਗਦਾ। ਅੱਜ ਹੁਣ ਆਪਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵਿਹਲੇ ਸੀ, ਕਿਉਂਕਿ ਅੱਜ ਮੈਂ ਦਾਲ ਸਬਜ਼ੀ ਵੀ ਨਹੀਂ ਸੀ ਕੋਈ ਬਣਾਈ, ਜਿਹੜੀ ਕੱਲ੍ਹ ਬਣਾਈ ਸੀਗੀ ਦਾਲ ਸਬਜ਼ੀ ਉਹ ਬਚ ਗਈ ਸੀਗੀ, ਕਿਉਂਕਿ ਜੀ ਦਾਲ ਸਬਜ਼ੀ ਅੱਜ ਪਈ ਸੀਗੀ, ਕੱਲ੍ਹ ਵਾਲੀ ਬਚੀ ਹੋਈ ਸੀ ਜਿਹੜੀ, ਉਹ ਬਚ ਗਈ ਸੀ। ਮੈਂ ਕਿਹਾ ਵੀ ਚਲੋ ਉਹਦੇ ਨਾਲ ਹੁਣ ਸ਼ਾਮ ਨੂੰ ਉਹਦੇ ਨਾਲ ਸਰ ਜੂਗਾ, ਵੀ ਮੋਰਨਿੰਗ ਟਾਈਮ ਜਦੋਂ ਟਿਫਨ 'ਚ ਪਾਉਣੀ ਹੋਊਗੀ ਵੀ ਫਿਰ ਜਿਵੇਂ ਆਪਣੇ ਘਰ ਹੈਗੀਆਂ ਸੀ ਵੀ ਉਹਨਾਂ 'ਚੋਂ ਦੇਖ ਲਾਂਗੇ, ਵੀ ਜੇ ਘੀਆ ਬਣਿਆ ਜਾਂ ਪੇਠਾ ਬਣਿਆ ਵੀ ਉਹਨਾਂ 'ਚੋਂ ਦੇਖ ਲਾਂਗੇ, ਵੀ ਫਿਰ ਜਿਵੇਂ ਲੋਟ ਆਊਗਾ ਫਿਰ। ਕਿਉਂਕਿ ਇਹ ਹੋ ਜਾਂਦਾ ਜੇ ਹੁਣ ਤਾਜ਼ੀ ਬਣਾਉਂਦੇ ਹਾਂ ਨਾ, ਫਿਰ ਜਿਹੜੀ ਪਹਿਲਾਂ ਵਾਲੀ ਉਹ ਪਈ ਰਹਿ ਜਾਂਦੀ ਹੈ, ਫਿਰ ਉਹ ਜ਼ਿਆਦਾ ਡਿਲੇ ਵਾਲਾ ਕੰਮ ਹੋ ਜਾਂਦਾ ਨਾ ਵੀ, ਕਿਉਂਕਿ ਜੇ ਪੁਰਾਣੀ ਫਿਰ ਖਾਧੀ ਵੀ ਨਹੀਂ ਜਾਂਦੀ ਹੈਗੀ, ਜੀਅ ਨਹੀਂ ਕਰਦਾ ਹੈਗਾ ਜ਼ਿਆਦਾ ਬਾਸੀ ਜਿਹੀ ਹੋਈ ਹੋਈ ਨਾ, ਹੈ ਨਾ। ਬਸ ਇਸੇ ਲਈ ਮੈਂ ਹੁਣ ਥੋੜ੍ਹੀ ਫਰੀ ਸੀਗੀ, ਮੈਨੂੰ ਇਹ ਸੀ, ਮੈਂ ਕਿਹਾ ਚੱਲ ਜਿਵੇਂ ਦੁੱਧ ਗਰਮ ਕਰਨਾ ਸੀ, ਉਹ ਫਿਰ ਮੋਰਨਿੰਗ ਟਾਈਮ ਕਰ ਲਿਆ ਸੀਗਾ, ਵੀ ਫੁਲਕੇ ਬਣਾਉਣੇ ਨੇ ਜਿੱਦੇ ਬਣਾ ਲਾਂਗੇ। ਫਤਿਹ ਦੇ ਪਾਪਾ ਲੱਗੇ ਹੋਏ ਸੀ ਧਾਰ ਚੋਣ ਮੈਂ, ਕਿਉਂਕਿ ਜੇ ਸ਼ਾਮ ਟਾਈਮ ਫਿਰ ਉਹ ਚੋ ਦਿੰਦੇ ਹੁੰਦੇ ਨੇ, ਸੁਬਾਹ ਮੈਂ ਚੋ ਲੈਂਦੀ ਹੁੰਦੀ ਹਾਂ ਜਾਂ ਮੰਮੀ ਚੋ ਲੈਂਦੇ, ਜਾਣੀ ਐਵੇਂ ਕਰ ਦਿੰਦੇ ਹਾਂ ਵੀ ਇਕੱਠੇ ਐਂ ਰਲ ਮਿਲ ਕੇ ਜੇ ਚੱਲ ਪੈਂਦਾ ਹੁੰਦਾ। ਮੈਂ ਲੱਗੀ ਸੀ ਨੇਲ ਪਾਲਿਸ਼ ਲਗਾਉਣ, ਮੈਨੂੰ ਇਹ ਸੀ, ਮੈਂ ਕਿਹਾ ਵੀ ਅੱਛਾ ਸੈਲਫ ਲਵ ਵੀ ਜ਼ਰੂਰੀ ਹੈ ਨਾ। ਆਹ ਕਲਰ ਦੀ ਲਗਾਈ ਸੀ ਮੈਂ ਨੇਲ ਪਾਲਿਸ਼।
ਥੋੜ੍ਹੀ, ਕਿਉਂਕਿ ਗਰਮੀਆਂ ਦੇ ਵਿੱਚ ਥੋੜ੍ਹੇ ਜਿਹੇ ਲਾਈਟ ਜਿਹੇ ਕਲਰ ਵਧੀਆ ਲੱਗਦੇ ਨੇ, ਜਿਵੇਂ ਸਰਦੀਆਂ ਦੇ ਵਿੱਚ ਥੋੜ੍ਹਾ ਡਾਰਕ ਹੋ ਜਾਂਦੇ। ਕਹਿੰਦੇ ਹੁੰਦੇ ਨੇ ਵੀ ਘਰ ਦੇ ਸਾਰੇ ਕੰਮ ਕਹਿ ਦਿੰਦੇ ਨੇ, ਪਰ ਇਹ ਕੰਮ ਨਹੀਂ ਕਹਿੰਦੇ ਹੈਗੇ, ਹੈ ਨਾ, ਵੀ ਖੁਦ ਨੂੰ ਸਮਾਰ ਕੇ ਰੱਖੋ, ਆਏਂ ਰਹੋ, ਆਏਂ ਰਹੋ, ਹੈ ਨਾ। ਇਹ ਆਪਦੇ ਆਪ ਨੂੰ ਹਰ ਇੱਕ ਇਨਸਾਨ ਨੂੰ ਆਪਦੇ ਲਈ ਆਪ ਕਰਨਾ ਪੈਂਦਾ ਹੁੰਦਾ, ਕੋਈ ਵੀ ਕਿਸੇ ਨੂੰ ਕਹਿੰਦਾ ਨਹੀਂ, ਹੈ ਨਾ, ਇਹ ਚੀਜ਼ ਨਹੀਂ ਕੋਈ ਕਹਿੰਦਾ ਹੈਗਾ ਵੀ ਤੁਸੀਂ ਬਣ ਠਣ ਕੇ ਰਹੋ, ਹੈ ਨਾ, ਤੁਸੀਂ ਉਹ ਕਰਿਆ ਕਰੋ। ਹੱਸਦੀ ਹਾਂ ਜੀ, ਚਲੋ, ਹੈ ਨਾ। ਕਿਉਂਕਿ ਆਪਦੇ ਆਪ ਨੂੰ ਨਾ ਸਮਾਰਨਾ, ਆਪਦੇ ਆਪ ਨੂੰ ਸਹੀ ਰੱਖਣਾ ਆਪਣਾ ਖੁਦ ਦਾ ਫਰਜ਼ ਹੈ। ਜੇ ਆਪਾਂ ਕਹਿੰਦੇ ਹੁੰਦੇ ਨੇ ਵੀ ਖੁਦ ਨੂੰ ਖੁਦ ਪਿਆਰ ਨਹੀਂ ਕਰਾਂਗੇ ਤਾਂ ਕੋਈ ਹੋਰ ਕਿਵੇਂ ਕਰ ਸਕਦਾ? ਹਰ ਇਨਸਾਨ ਦੇ ਵਿੱਚ ਸੈਲਫ ਲਵ ਹੋਣਾ ਜ਼ਰੂਰੀ ਆ, ਹੈ ਨਾ। ਬਸ ਜੀ, ਫਿਰ ਮੈਨੂੰ ਯਾਦ ਆ ਗਿਆ ਸੀ, ਮੈਂ ਕਿਹਾ ਵੀ ਚਲੋ ਵੀ ਕੱਲ੍ਹ ਨੂੰ ਫਿਰ ਮੰਗਲਵਾਰ ਆ, ਵੀ ਅੱਜ ਮਲਾਈ ਰਿੜਕਦੇ ਹਾਂ। ਮਲਾਈ ਰਿੜਕ ਕੇ ਫਿਰ ਉਹਨੂੰ ਕਰਦੇ ਹਾਂ ਗਰਮ। ਨਾਲੇ ਮੇਰਾ ਥੋੜ੍ਹਾ ਦੁੱਧ ਘੱਟ ਸੀਗਾ, ਵੀ ਉਹਨੂੰ ਗਰਮ ਕਰ ਲੈਂਦੇ ਹਾਂ। ਫੁਲਕੇ ਵਗੈਰਾ ਆਪਾਂ ਬਣਾ ਚੁੱਕੇ ਸੀਗੇ। ਗਰਮੀ ਦੇ ਵਿੱਚ ਤਾਂ ਜੀ ਮਲਾਈ ਰਿੜਕਣ ਨੂੰ ਵੀ ਟਾਈਮ ਨਹੀਂ ਲੱਗਦਾ ਹੈਗਾ, ਬਸ ਬਲੈਂਡਰ ਨਾਲ ਇੱਕ ਜਾਂ ਦੋ ਗੇੜੇ ਮਸਾਂ ਆਉਂਦੇ ਨੇ, ਜਦੇ ਘਿਓ ਬਣਦਾ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਮਲਾਈ ਰਿੜਕ ਕੇ ਵੀ ਹੁਣ ਥੋੜ੍ਹਾ ਸੇਕ ਲਵਾ ਕੇ ਰੱਖ ਦੂੰਗੀ, ਵੀ ਫਿਰ ਕੱਲ੍ਹ ਨੂੰ ਇਹ ਆ ਵੀ ਫਰਿੱਜ 'ਚੋਂ ਕੱਢ ਕੇ ਫਿਰ ਐਂ ਹੁੰਦਾ ਵੀ ਉੱਪਰੋਂ ਘਿਓ ਆਪਾਂ ਉਤਾਰ ਕੇ ਨਾ ਉਹਨੂੰ ਗਰਮ ਕਰ ਲੈਂਦੇ ਹੁੰਦੇ ਹਾਂ, ਫਿਰ ਜਿਹੜੀ ਲੱਸੀ ਆ ਉਹ ਨੀਚੇ ਰਹਿ ਜਾਂਦੀ ਹੁੰਦੀ ਆ। ਹੁਣ ਜ਼ਿਆਦਾ ਮੱਖਣੀ ਪਤਲੀ ਹੁੰਦੀ ਆ ਨਾ, ਵੀ ਜਿਵੇਂ ਸਰਦੀਆਂ ਦੇ ਵਿੱਚ ਆ, ਉਹ ਥੋੜ੍ਹੀ ਜਿਹੀ ਸਖਤ ਹੋ ਜਾਂਦੀ ਆ, ਫਿਰ ਉਹ ਤਾਂ ਸੌਖੀ ਰਹਿੰਦੀ ਆ, ਆਪਾਂ ਵੀ ਘੁੱਟ ਕੇ ਨਿਚੋੜ ਜੇ ਕੇ ਪਾ ਲੈਂਦੇ ਹੁੰਦੇ ਹਾਂ, ਉਹ ਤਾਂ ਫਿਰ ਜਦੇ ਘਿਓ ਬਣ ਜਾਂਦਾ। ਫਿਰ ਇਹਦੇ ਕਰਕੇ ਹੁਣ ਕੁਛ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਥੋੜ੍ਹਾ ਸੇਕ ਲਵਾ ਲੈਂਦੀ ਹਾਂ, ਵੀ ਫਿਰ ਕੱਲ੍ਹ ਨੂੰ ਹੋ ਜਾਊਗਾ, ਵੀ ਦਿਨ ਵਾਲਾ ਕੰਮ ਰਹਿ ਜਾਊਗਾ, ਵੀ ਉਹ ਨਹੀਂ ਹੋਊਗਾ, ਵੀ ਜਿਵੇਂ ਕੱਲ੍ਹ ਨੂੰ ਚੱਲ ਮੰਗਲਵਾਰ ਨੂੰ ਵੀ ਆਪਾਂ ਕਰਦੇ ਨਹੀਂ ਹੈਗੇ। ਆਪਾਂ ਤਾਂ ਜੀ ਵਹਿਮ ਕਰਦੇ ਵੀ ਨਹੀਂ ਹੈਗੇ, ਜਾਣੀ ਮੈਨੂੰ ਤਾਂ ਨਹੀਂ ਇੰਨਾ ਵਹਿਮ ਦਾ ਆਪਾਂ ਭਰਮ 'ਚ ਕਦੇ ਉਹ ਨਹੀਂ ਹੋਏ। ਚਲੋ ਇਹ ਹੁੰਦਾ ਵੀ ਜਿਵੇਂ ਮੰਮੀ ਹੋਣੀ ਕਹਿੰਦੇ ਨੇ ਨਾ, ਆਪਾਂ ਉਹ ਚੀਜ਼ਾਂ ਨੂੰ ਕਦੇ ਇਹ ਵੀ ਨਹੀਂ ਕੀਤਾ ਹੈਗਾ ਵੀ ਹਾਂ ਅਸੀਂ ਮੰਨਣੀ ਨਹੀਂ, ਵੀ ਜਿਵੇਂ ਉਹਨਾਂ ਨੇ ਕਹਿ ਤਾ ਬਸ ਠੀਕ ਆ, ਹੈ ਨਾ। ਵੀ ਜਿਵੇਂ ਮੰਮੀ ਬਣਾਉਂਦੇ ਨਹੀਂ ਹੈਗੇ, ਵੀ ਕਹਿ ਦਿੰਦੇ ਨੇ ਵੀ ਆਹ ਦਿਨ ਬਣਾਉਣਾ ਨਹੀਂ ਹੈਗਾ, ਵੀ ਆਹ ਦਿਨ ਬਣਾਉਣਾ, ਬਸ ਆਪਾਂ ਕਹਿੰਦੇ ਵੀ ਚਲੋ ਠੀਕ ਆ, ਹੈ ਨਾ, ਵੀ ਉਹਨਾਂ ਦਾ ਕਿਹਾ ਸਿਰ ਮੱਥੇ। ਕਿਉਂਕਿ ਜੀ ਕੰਮ ਤਾਂ ਆਪਾਂ ਅੱਜ ਵੀ ਕਰਨਾ, ਕੱਲ੍ਹ ਵੀ ਕਰਨਾ, ਵੀ ਜੇ ਚਲੋ ਜਿਹੜੇ ਦਿਨ ਸਿਆਣੇ ਕਹਿੰਦੇ ਨੇ ਉਹ ਦਿਨ ਕਰ ਲੈਣਾ ਚਾਹੀਦਾ, ਹੈ ਨਾ। ਵੀ ਇਹ ਚੀਜ਼ਾਂ ਦੇ ਵਿੱਚ ਨਾਲੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਆ, ਹੈ ਨਾ। ਕੰਮ ਤਾਂ ਜਿਹੜੇ ਹੋਣੇ ਨੇ ਉਹ ਤਾਂ ਹੋਣੇ ਹੀ ਹੋਣੇ ਨੇ। ਵੀ ਜੇ ਆਪਾਂ ਇਹਨਾਂ ਚੀਜ਼ਾਂ ਦੀ ਬਹਿਸਬਾਜ਼ੀ ਕਰਦੇ ਹਾਂ, ਹੈ ਨਾ, ਫਿਰ ਨਾਲੇ ਘਰ ਦਾ ਮਾਹੌਲ ਖਰਾਬ ਹੁੰਦਾ ਏ। ਆਪਾਂ ਤਾਂ ਜੀ ਕਦੇ ਵੀ ਸ਼ੁਰੂ ਤੋਂ ਬਹਿਸਬਾਜ਼ੀ ਨਾ ਕੀਤੀ ਆ, ਨਾ ਹੀ ਮੈਨੂੰ ਕਰਨੀ ਆਉਂਦੀ ਆ ਇਹ ਚੀਜ਼ ਆ। ਹੁਣ ਜੀ ਦੁੱਧ ਗਰਮ ਕਰਕੇ, ਘਿਓ ਨੂੰ ਥੋੜ੍ਹਾ ਸੇਕ ਲਵਾ ਕੇ, ਫਿਰ ਬੈਠਦੇ ਹਾਂ ਏਸੀ 'ਚ ਜਾ ਕੇ, ਫਿਰ ਥੋੜ੍ਹੀ ਜਿਹੀ ਹਵਾ ਲੈ ਕੇ ਫਿਰ ਖਾਵਾਂਗੇ ਰੋਟੀ, ਕਿਉਂਕਿ ਤੁਸੀਂ ਵਿੰਡੋ ਵੀ ਰਾਹੀਂ ਦੇਖ ਸਕਦੇ ਹੋ, ਥੋੜ੍ਹਾ ਚਾਨਣ ਹੈਗਾ। ਬਸ ਜੀ, okay, bye, take care, love you all ma'am.